ਦੋਸ਼ੀਆਂ ਨੂੰ ਜ਼ਮਾਨਤ ਤੇ ਬਾਹਰ ਲਿਆਉਂਦੇ ਸੀ, ਜਾਲੀ ਦਸਤਾਵੇਜ਼ ਲਗਾ ਕੇ ਜ਼ਮਾਨਤ ਕਰਵਾਉਂਦੇ ਸੀ ਅਤੇ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦੇ ਸੀ। ਆਓ ਜਾਣਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਕਿਹੜੇ-ਕਿਹੜੇ ਖੁਲਾਸੇ ਕੀਤੇ।
ਆਪਾਂ ਦੇਖਦੇ ਹਾਂ ਕਿ ਜਦੋਂ ਮੁਕੱਦਮੇ ਦਰਜ ਕਰਨ ਬਾਅਦ ਅਮੂਮਨ ਇਹ ਜਿਹੜੇ ਤਸਕਰ ਹੈ, ਇਹ ਬੇਲ ਤੇ ਬਾਹਰ ਆ ਜਾਂਦੇ ਹੈ ਤੇ ਇੱਕ ਇੱਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹੜੇ ਕਿ ਜ਼ਮਾਨਤੀ ਫਰਾਡ ਕਰਕੇ ਉਹਨਾਂ ਦੀ ਬੇਲ, ਉਹਨਾਂ ਦੀ ਸ਼ੋਰਿਟੀ ਦਿੰਦੇ ਸੀ ਤੇ ਉਹ ਫਰਾਡ ਦੇ ਤਹਿਤ ਫਿਰ ਇਹ ਜਿਹੜੇ ਨਸ਼ਾ ਤਸਕਰ ਹੈ ਬਾਹਰ ਆ ਜਾਂਦੇ ਸੀ। ਇਹ ਫਰਾਡ ਕਿਵੇਂ ਹੁੰਦਾ ਸੀ ਜੀ, ਮੈਂ ਤੁਹਾਨੂੰ ਮੋਡਸ ਆਪਰੈਂਡੀ ਇਹਨਾਂ ਦਾ ਦੱਸਣਾ ਚਾਹਾਂਗਾ ਕਿ ਇਹ ਪਹਿਲਾਂ ਜਾਲੀ ਆਧਾਰ ਕਾਰਡ ਬਣਾਉਂਦੇ ਸੀ ਆਪਣੇ ਫੋਨਾਂ ਤੋਂ, ਫਿਰ ਇਹ ਜਾਲੀ ਦਸਤਾਵੇਜ਼ ਦਿੰਦੇ ਸੀ। ਇਹ ਸਾਰਾ ਕੰਮ ਕਰਨ ਦੇ ਇਹ ਬੇਸਿਕਲੀ ਪੈਸੇ ਲੈਂਦੇ ਸੀ।
ਸੰਗਰੂਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਉਹਨਾਂ ਨੇ ਅਜਿਹੇ ਪੰਜ ਲੋਕਾਂ ਨੂੰ ਕਾਬੂ ਕੀਤਾ ਹੈ ਜੋ ਕਿ ਆਪਣੇ ਸ਼ਾਤਰ ਦਿਮਾਗ ਦੇ ਨਾਲ ਦੋਸ਼ੀਆਂ ਨੂੰ ਜ਼ਮਾਨਤ ਤੇ ਬਾਹਰ ਲਿਆਉਂਦੇ ਸੀ, ਜਾਲੀ ਦਸਤਾਵੇਜ਼ ਲਗਾ ਕੇ ਜ਼ਮਾਨਤ ਕਰਵਾਉਂਦੇ ਸੀ ਅਤੇ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦੇ ਸੀ। ਐਨਾ ਹੀ ਨਹੀਂ, ਜਾਲੀ ਆਧਾਰ ਕਾਰਡ ਬਣਾ ਕੇ ਉਸ ਦੇ ਰਾਹੀਂ ਹੀ ਜੇਲ੍ਹ ਦੇ ਵਿੱਚ ਬੈਠੇ ਆਰੋਪੀਆਂ ਨੂੰ ਜਿਹੜਾ ਕਿ ਜ਼ਮਾਨਤ ਦਿਵਾਈ ਜਾਂਦੀ ਸੀ, ਜਿਸ ਤੋਂ ਬਾਅਦ ਇਹਦਾ ਪਰਦਾਫਾਸ਼ ਹੋਇਆ ਤੇ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਆਓ ਜਾਣਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਕਿਹੜੇ-ਕਿਹੜੇ ਖੁਲਾਸੇ ਕੀਤੇ।
ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਵੱਡੀ ਸਫਲਤਾ ਮਿਲੀ ਹੈ ਜੀ। ਆਪਾਂ ਦੇਖਦੇ ਹਾਂ ਕਿ ਜਦੋਂ ਮੁਕੱਦਮੇ ਦਰਜ ਕਰਨ ਬਾਅਦ ਅਮੂਮਨ ਇਹ ਜਿਹੜੇ ਤਸਕਰ ਹੈ, ਇਹ ਬੇਲ ਤੇ ਬਾਹਰ ਆ ਜਾਂਦੇ ਹੈ ਤੇ ਇੱਕ ਇੱਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹੜੇ ਕਿ ਜ਼ਮਾਨਤੀ ਫਰਾਡ ਕਰਕੇ ਉਹਨਾਂ ਦੀ ਬੇਲ, ਉਹਨਾਂ ਦੀ ਸ਼ੋਰਿਟੀ ਦਿੰਦੇ ਸੀ ਤੇ ਉਹ ਫਰਾਡ ਦੇ ਤਹਿਤ ਫਿਰ ਇਹ ਜਿਹੜੇ ਨਸ਼ਾ ਤਸਕਰ ਹੈ ਬਾਹਰ ਆ ਜਾਂਦੇ ਸੀ। ਇਹ ਫਰਾਡ ਕਿਵੇਂ ਹੁੰਦਾ ਸੀ ਜੀ, ਮੈਂ ਤੁਹਾਨੂੰ ਮੋਡਸ ਆਪਰੈਂਡੀ ਇਹਨਾਂ ਦਾ ਦੱਸਣਾ ਚਾਹਾਂਗਾ ਕਿ ਇਹ ਪਹਿਲਾਂ ਜਾਲੀ ਆਧਾਰ ਕਾਰਡ ਬਣਾਉਂਦੇ ਸੀ ਆਪਣੇ ਫੋਨਾਂ ਤੋਂ, ਫਿਰ ਇਹ ਜਾਲੀ ਦਸਤਾਵੇਜ਼ ਦਿੰਦੇ ਸੀ। ਇਹ ਸਾਰਾ ਕੰਮ ਕਰਨ ਦੇ ਇਹ ਬੇਸਿਕਲੀ ਪੈਸੇ ਲੈਂਦੇ ਸੀਗੇ। ਜਿਹੜੇ ਅੰਦਰ ਮੁਲਜ਼ਮ ਹੈ, ਉਹ ਮੁਲਜ਼ਮਾਂ ਤੋਂ ਪੈਸੇ ਲੈ ਕੇ ਤੇ ਫਿਰ ਇਹ ਗਲਤ ਤਰੀਕੇ ਨਾਲ ਉਹਨਾਂ ਦੀ ਬੇਲ ਅਪਲਾਈ ਕਰਕੇ ਉਹਨਾਂ ਨੂੰ ਬੇਲ ਦਵਾਉਂਦੇ ਸੀ। ਇੱਦਾਂ ਦੇ ਜੀ ਕੁੱਲ ਆਪਾਂ ਜਦੋਂ ਸਾਡੇ ਸਾਹਮਣੇ ਆਇਆ, ਇਹਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਰਦਾਰ ਦਮਨਵੀਰ ਸਿੰਘ, ਸਾਡੇ ਐਸਐਚਓ ਸਾਹਿਬ ਕਰਨ ਸੰਧੂ ਜੀ ਤੇ ਇਹਨਾਂ ਦੀ ਜਿਹੜੀ ਅੱਗੇ ਟੀਮ ਹੈ, ਉਹਨਾਂ ਨੇ ਬਹੁਤ ਵਧੀਆ ਤੇ ਬੜੇ ਸੁਚੱਜੇ ਢੰਗ ਨਾਲ ਇਹਨੂੰ ਨੇਪਰੇ ਚਾੜ੍ਹਿਆ। ਇਹਦੇ ਵਿੱਚ ਮੁਕੱਦਮਾ ਨੰਬਰ 137 ਦਰਜ ਕੀਤਾ ਗਿਆ ਜੀ, ਅੰਦਰ ਧਾਰਾ 319(2), 318(4), 336(2), 336(3), 338, 340(2), 61(2) ਬੀਐਨਐਸ। ਇਹਦੇ ਵਿੱਚ ਜੀ ਪੰਜ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜੋ ਕਿ ਹਨ ਗੁਰਦੀਪ ਸਿੰਘ ਨੰਬਰਦਾਰ, ਸੁਰਜੀਤ ਸਿੰਘ, ਤੀਰਥ ਸਿੰਘ, ਮਨਜਿੰਦਰ ਸਿੰਘ ਤੇ ਜਗਸੀਰ ਸਿੰਘ। ਇਹਨਾਂ ਵਿੱਚੋਂ ਜੀ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਕਿੰਗਪਿਨ ਸੀ। ਇਹ ਬੇਸਿਕਲੀ ਜਾਲੀ ਦਸਤਾਵੇਜ਼ ਤੇ ਉਹ ਤਿਆਰ ਕਰਕੇ ਇਹਨਾਂ ਨੇ ਘੱਟੋ ਘੱਟ 20 ਤੋਂ 25 ਬੰਦਿਆਂ ਦੀਆਂ ਬੇਲਾਂ ਲਾਈਆਂ ਤੇ ਉਹਨਾਂ ਨੂੰ ਬੇਲਾਂ ਮਿਲੀਆਂ ਵੀ ਨੇ।
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਫਿਰ ਤੋਂ ਅਪੀਲ ਕਰਦਾ ਕਿ ਜਿਹੜੀ ਸਾਡੀ ਮੁਹਿੰਮ ਹੈ, ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਏ। ਜੇ ਲੋਕਾਂ ਨੂੰ, ਸੰਗਰੂਰ ਵਾਸੀਆਂ ਨੂੰ, ਕਿਸੇ ਵੀ ਹੋਰ ਨੂੰ ਇੱਦਾਂ ਦਾ ਕੋਈ ਵੀ ਹੋਰ ਚੀਜ਼ ਪਤਾ ਲੱਗਦੀ ਹੈ ਵੀ ਲੋਕ ਜਾਅਲੀ ਦਸਤਾਵੇਜ਼ ਦੇ ਕੇ ਬੇਲ ਕਰ ਰਹੇ ਹੈ ਜਾਂ ਹੋਰ ਕੋਈ ਵੀ ਮਾਲ ਪ੍ਰੈਕਟਿਸ, ਉਹ ਸਾਡੇ ਤੱਕ ਜ਼ਰੂਰ ਪਹੁੰਚਾਇਆ ਜਾਣ, ਆਪਾਂ ਬਣਦੀ ਕਾਰਵਾਈ ਅਮਲ ਤੇ ਲਿਆਵਾਂਗੇ। ਤੇ ਜਿਹੜੇ ਤਸਕਰ ਇਸ ਟਾਈਮ ਬੇਲ ਤੇ ਵੀ ਨੇ, ਉਹਨਾਂ ਨੂੰ ਵੀ ਸਾਡੀ ਇੱਕ ਸਖਤ ਮੈਸੇਜ ਹੈ, ਜਾਂ ਤਾਂ ਕਿਸੇ ਹੋਰ ਕੰਮ ਨੂੰ ਚੁਣ ਲਓ, ਜੇ ਫਿਰ ਤੋਂ ਨਸ਼ੇ ਵੱਲ ਹੀ ਜਾਣਾ ਤੇ ਸਾਡੇ ਕੋਲ ਕਾਰਵਾਈ ਕਰਨ ਦੇ ਬਹੁਤ ਸਾਰੇ ਹੋਰ ਵੀ ਉਪਰਾਲੇ ਹੈ ਤੇ ਆਪਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਫਿਰ ਤੋਂ ਜੇਲ੍ਹਾਂ 'ਚ ਭੇਜਾਂਗੇ।
ਖੈਰ, ਦੇਖਿਆ ਜਾਵੇ ਤਾਂ ਅੱਜ ਦੇ ਸਮੇਂ 'ਚ ਅਜਿਹੇ ਸ਼ਾਤਰ ਲੋਕਾਂ ਦੀ ਘਾਟ ਨਹੀਂ ਕਿ ਉਹਨਾਂ ਦੇ ਵੱਲੋਂ ਪੈਸੇ ਬਣਾਉਣ ਦੇ ਚੱਕਰਾਂ ਦੇ ਵਿੱਚ ਹਰ ਤਰ੍ਹਾਂ ਦੇ ਗੈਰ ਕਾਨੂੰਨੀ ਕੰਮ ਵੀ ਕੀਤੇ ਜਾ